ਤੁਸੀਂ ਪਰਿਵਾਰ ਨੂੰ ਮਿਲਿਓ ਕਿ ਪਰਿਵਾਰ ਦਾ ਰੋਸ ਨਹੀਂ ਜੀ ਮਾਈਕ ਆਪ ਮੌਇਜ਼ ਨਾਲ ਕਰੀ ਮੇਕੋ ਪਰਿਵਾਰ ਨੂੰ ਮੈਂ ਮਿਲਿਆ ਉਹਨਾਂ ਦੇ ਪਿਤਾ ਜਿਹੜੇ ਨੇ ਤੁਹਾਨੂੰ ਪਤਾ ਹੈ ਜਿਸ ਕਿਸਮ ਦੇ ਮੈਂਟਲ ਸ਼ੌਕ ਵਿੱਚ ਨੇ ਉਹ ਤਾਂ ਕੋਈ ਗੱਲ ਜ਼ੁਬਾਨੀ ਕਹਿ ਹੀ ਨਹੀਂ ਕਹਿ ਪਾਰੇ ਜਿਹੜਾ ਨੌਜਵਾਨ ਬੱਚਾ ਸਾਡਾ ਜਿਹੜਾ ਸ਼ਹੀਦ ਹੋਇਆ ਉਹਦੀ ਬਾਡੀ ਹੈ ਜਿਹੜੀ ਹੈ ਪਟਿਆਲੇ ਮੈਡੀਕਲ ਕਾਲਜ ਦੇ ਵਿੱਚ ਜਾਂ ਰਜਿੰਦਰ ਹਸਪੀਟਲਸ 'ਤੇ ਜਿਹੜੀਆਂ ਕਿਸਾਨ ਯੂਨੀਅਨਸ ਨੇ ਗਵਰਨਮੈਂਟ ਨਾਲ ਡਾਇਰੈਕਟਲੀ ਗੱਲ ਕਰਦੇ ਮੈਂ ਵੀ ਆਪਣੀ ਪਾਰਟੀ ਵੱਲੋਂ ਆਪ ਇੱਥੇ ਦੁੱਖ ਦਾ اظہار ਕਰਨ ਵਾਸਤੇ ਆਇਆ ਹਾਂ ਇਹ ਗੱਲ ਦੱਸਣ ਵਾਸਤੇ ਆਇਆ ਹਾਂ ਕਿ ਸਮੁੱਚੀ ਕਿਸਾਨੀ ਨਾਲ ਅਸੀਂ ਵੀ ਖੜੇ ਹਾਂ ਸਾਡੀ ਕਿਸਾਨੀ ਵੀ ਖੜੀ ਹੈ ਮੈਂ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਈ ਇੱਕੋ ਸਵਾਲ ਕਰਨਾ ਚਾਹਾਂ ਮਾਨ ਸਾਹਿਬ ਪਿਛਲੇ 7 ਦਿਨ ਤੋਂ ਲਗਾਤਾਰ ਅਨਪ੍ਰਵੋਕਟ ਟੀਅਰ ਗੈਸ ਤੇ ਸ਼ੈੱਲ ਬੰਬ ਦੁਨਾਲੀ ਦੇ ਪੈਲੇਟਸ ਜੀ ਫਾਇਰ ਕੀਤੇ ਜਾ ਰਹੇ ਹਨ ਤਕਰੀਬਨ 150 ਤੋਂ 200 ਤੋਂ ਵੱਧ ਸਾਡੇ ਕਿਸਾਨ ਵੀਰ ਸਾਡੇ ਨੌਜਵਾਨ ਪਰਾ ਸਾਡੇ ਬਜ਼ੁਰਗ ਜਿਹੜੇ ਨੇ ਉਹ ਫੱਟੜ ਪਏ ਨੇ ਹਸਪਤਾਲੇ ਤੁਹਾਡਾ ਹੈਲਥ ਮਿਨਿਸਟਰ ਬਿਆਨ ਦਿੰਦਾ ਕਿ ਅਸੀਂ ਹਸਪਤਾਲਾਂ ਚ ਪੂਰਨ ਪ੍ਰਬੰਧ ਕਰ ਲਿਆ ਉਹਦਾ ਮਤਲਬ ਤੁਹਾਨੂੰ ਤੁਸੀਂ ਨਿਰੇ ਉਹਨਾਂ ਦੇ ਫੱਟੜ ਹੋਣ ਦਾ ਪ੍ਰਬੰਧ ਕੀਤਾ ਜੀ ਪੰਜਾਬ ਦੀ ਕਿਸਾਨੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸੇਫਗਾਰਡ ਕਿਨੇ ਕਰਨਾ ਮੈਂ ਪਹਿਲੇ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਵੀ ਹੋ ਤੁਸੀਂ ਹੋਮ ਮਿਨਿਸਟਰ ਵੀ ਪੰਜਾਬ ਦੀ ਟੈਰਿਟਰੀ ਦੇ ਵਿੱਚ ਲਗਾਤਾਰ हरियाणा ने दी पुलिस फोर्सेस टियर गैस शेल से शेल छड़ रहे हैं साडा नौजवान वीर हिस्से पिंड दा जेड़ा जेड़ा शहीद होया की तुसी कृपा करके दसो के की तुसी एफआईआर लॉज कीती किसे ते की ਤੁਹਾਡਾ ਫਰਜ਼ ਨਹੀਂ ਸੀ ਤੁਹਾਡੀ ਗਵਰਨਮੈਂਟ ਦਾ ਬੰਦਾ ਪਹਿਲੀ ਗੱਲ ਤੇ ਪੁਲਿਸ ਉਥੇ ਅੱਗੇ ਹੋ ਕੇ ਪ੍ਰੋਟੈਕਟ ਕਰਦੀ ਪੰਜਾਬੀਆਂ ਜੇ ਹਰਿਆਣੇ ਦੇ ਪੁਲਿਸ ਉਤੋਂ ਫਾਇਰ ਕਰ ਰਹੀ ਸੀ ਸਾਡਾ ਵੀ ਕਾਊਂਟਰ ਜਿਹੜਾ ਫਾਇਰ ਕਰਨਾ ਜ਼ਰੂਰੀ ਬੰਦਾ ਸੀ ਉਹਨਾਂ ਨੂੰ ਰੋਕਿਆ ਜਾਂਦਾ ਟੌਪ ਤੱਕ ਡੀਜੀ ਡੀਜੀ ਨਾਲ ਗੱਲ ਕਰਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਨਾਲ ਗੱਲ ਕਰਦਾ ਇਹ ਕੋਈ ਤੌਰ ਤਰੀਕਾ ਹੈ ਨਹੀਂ ਅਸੀਂ ਆਪਣੀ ਟੈਰਿਟਰੀ ਚ ਪਹਿਲੀ ਗੱਲ ਤੇ ਕਿਸੇ ਹਿੰਦੋਸਤਾਨੀ ਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਉਹ ਅਮਨ ਤੇ ਸ਼ਾਂਤੀ ਜਿੰਨਾ ਚਿਰ ਉਹ ਕਾਨੂੰਨ ਆਪਣੇ ਹੱਥੇ ਚ ਨਹੀਂ ਲੈਂਦੇ ਹੋਈ ਤੁਹਾਡੇ ਕੋਲ ਜਮਹੂਰੀ ਹੱਥ ਹੈ ਤੇ ਆ ਜੋ ਕੁਝ ਹੋਇਆ ਕਦੀ ਤੁਸੀਂ ਇੱਕ ਆਜ਼ਾਦਾਨਾ ਦੇਸ਼ ਜਿਹਨੂੰ ਲਾਰਜੇਸਟ ਡੈਮੋਕ੍ਰੇਸੀ ਦੁਨੀਆ ਦੀ ਕਹਿੰਦੇ ਹੋ ਉਹਦੇ ਵਿੱਚ ਤੁਸੀਂ ਕਦੀ ਸੁਣ ਸਕਦੇ ਜਿਸ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਜੇ ਦੀ ਜਸ ਦੇਸ਼ ਦੀ ਬਚਾਨ ਮਹਾਤਮਾ ਗਾਂਧੀ ਦਾ ਲੋਏ ਇਸ ਕਿਸਮ ਦਾ ਵਿਹਾਰ ਤੇ ਅਫਗਾਨਿਸਤਾਨ ਦੇ ਵਿੱਚ ਤਾਲੀਬਾਨ ਦੀਆਂ ਸਰਕਾਰਾਂ ਕਰਦੀਆਂ ਸੁਣੀਆਂ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹੂੰਗਾ ਭਗਵੰਤ ਮਾਨ ਜੀ ਤੁਸੀਂ ਫੇਲ ਕੀ ਹੋ ਗਏ ਹੋ ਕੰਪਲੀਟਲੀ ਪੰਜਾਬ ਦੇ ਕਿਸਾਨਾਂ ਨੂੰ ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ ਯੂ ਹੈਵ ਕੰਪਲੀਟਲੀ ਫੇਲ ਇਟ ਇਸ ਹਾਈ ਟਾਈਮ ਯੂ ਰਿਸਾਈਨਡ ਐਸ ਦੀ ਚੀਫ ਮਿੰਿਸਟਰ ਪੰਜਾਬ ਯੂ ਹੈਵ ਸ਼ੋਨ ਯੂ ਆਰ ਕੰਪਲੀਟਲੀ ਇਨਕੰਪੀਟੈਂਟ ਤੁਸੀਂ ਬਿਲਕੁਲ ਸਾਬਤ ਕਰ ਦਿੱਤਾ ਹੈ ਨਾ ਤੁਹਾਡੇ ਵਿੱਚ ਹੀ ਮਿਸਟਰ ਦੀ ਕਾਬਲੀਅਤ ਹੈ ਨਾ ਤੁਹਾਡੇ ਵਿੱਚ ਜਾਣ ਹੈ ਸੈਂਟਰ ਦੇ ਸਾਹਮਣੇ ਖਲੋਣ ਦੀ ਤੁਸੀਂ ਤੁਸੀਂ ਵਿਚੋਲੇ ਬਣ ਕੇ ਵਿਚੋਲੇ ਬਣ ਕੇ ਜਾਂ ਤੇ ਕੋਈ ਸਮਝੌਤਾ ਕਰਵਾਂਦੇ ਜੋ ਕਿਸਾਨਾਂ ਦੀ ਡਿਮਾਂਡ ਤੇ ਨੇ ਤੇ ਜਦੋਂ ਇਹ ਚਾਰ ਕਾਲੇ ਕਾਨੂੰਨ ਵਾਪਸ ਲਏ ਨੇ ਉਹ ਤਕਰੀਬਨ 35 ਤੋਂ 40 ਸਾਰੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਸੰਸਥਾਵਾਂ ਸੀ ਇਹਨਾਂ ਦੀਆਂ ਤੇ 35 40 ਮੀਟਿੰਗ ਤੋਂ ਪਹਿਲੇ ਗਵਰਨਮੈਂਟ ਆਫ ਇੰਡੀਆ ਨੇ ਹੋ ਚੁੱਕੀਆਂ ਸੀ ਤੁਸੀਂ ਭਾਰ ਰਤਨਾ ਨਾਲ ਡਾਕਟਰ ਸੁਆਮੀ ਨਾਥਨ ਜੀ ਨੂੰ ਨਵਾਜਿਆ ਮੋਦੀ ਸਾਹਿਬ ਤੇ ਜਿਹੜਾ ਉਹਨਾਂ ਦਾ ਫਲਸਫਾ ਸੀ ਸੀ2 ਦਾ ਫਾਰਮੂਲਾ ਸੀ ਕਿਸਾਨਾਂ ਦੀ ਦੁਗਣੀ ਆਮਦਨ ਕਰਦਾ ਇਹ ਫਲਸਫਾ ਸੀ ਉਹਨੂੰ ਤੇ ਤੁਸੀਂ ਮੋਹਰ ਨਹੀਂ ਲਾਈ ਉਹਨੂੰ ਮੋਹਰ ਲਾंदे ਡਾਕਟਰ ਸੁਆਮੀ ਨਾਥਨ ਜੀ ਨੂੰ ਭਾਰ ਰਤਨਾ ਨਵਾਜਦੇ ਸੀ ਕਹਿੰਦੇ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਤੁਸੀਂ ਪੱਖ ਪੂਰਿਆ ਜੀ ਉਹ ਤੁਸੀਂ ਕੀਤਾ ਕੁਝ ਨਹੀਂ ਸੋ ਮੈਂ ਇਸ ਟਾਈਮ ਤੇ ਵੇਖੋ ਸਮੁੱਚਾ ਪੰਜਾਬ ਅੱਜ ਸਾਰਾ ਪੰਜਾਬੀ ਜਗਤ ਦੁਨੀਆ ਭਰ ਚ ਬਹੁਤ ਉਚੇਤ ਹੈ ਬਹੁਤ ਤਕਲੀਫ ਦੇ ਵਿੱਚ ਸਾਡੇ ਸਾਰਿਆਂ ਦੇ ਦਿਲ ਤੇ ਬਹੁਤ ਗਹਿਰਾ ਹੈ ਇਸ ਕੱਲ ਦਾ ਮੈਂ ਕਹਿੰਦਾ ਜ਼ਖਮ ਹੈ ਕਿ ਉਹ ਕੌਮ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਸਾਰਿਆਂ ਨੂੰ ਨਮਾਇਆ ਰੋਲ ਅਦਾ ਕੀਤਾ ਜਿਨ੍ਹਾਂ ਨੇ 1962 ਦੀ جنگ ਵਿੱਚ 1948 ਤੋਂ ਹੀ ਸ਼ੁਰੂ ਕਰ ਲਓ ਕਸ਼ਮੀਰ ਜਦੋਂ ਅਸੀਂ ਟੇਕਓਵਰ ਕੀਤਾ ਸਾਡੀਆਂ ਪੰਜਾਬ ਦੀਆਂ ਤੇ ਸਿੱਖ ਫੋਰਸਸ ਉੱਤੇ ਗਈਆਂ ਕਸ਼ਮੀਰ ਨੂੰ ਵਿਚਾਰਵਾਸ 1962 ਦੀ جنگ 1965 ਦੀ جنگ 1971 ਦੀ جنگ ਕਾਰਗਿਲ ਦੀ ਲੜਾਈ ਤੇ ਅੱਜ ਦੇ ਦਿਨ ਤੱਕ ਸਾਰੇ ਚੀਨ ਤੇ ਪਾਕਿਸਤਾਨ ਤੇ ਰਾਜਸਥਾਨ ਦੇ ਬਾਰਡਰਾਂ ਤੱਕ ਸਾਡੇ ਨੌਜਵਾਨ ਬੱਚੇ ਹਰ ਮਹੀਨੇ ਹਿੰਦੁਸਤਾਨ ਦੇ ਨੈਸ਼ਨਲ ਫਲੈਗ ਦੇ ਵਿੱਚ ਲਿਪਟ ਕੇ ਪਿੰਡੋਂ ਪਿੰਡ ਪਹੁੰਚਦੇ ਨੇ ਤੁਸੀਂ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਰ ਸਕਦਾ ਕੰਪਲੀਟ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ ਚੀਫ ਮਿਨਿਸਟਰ ਹੈਜ਼ ਕੰਪਲੀਟਲੀ ਫੇਲਡ ਕਿ ਮੈਂ ਉਹਨੂੰ ਚਾਹੂੰਗਾ ਕਿ ਜੇ ਤੁਸੀਂ ਇੰਨਾ ਦਮ ਨਹੀਂ ਰੱਖਦੇ ਰਿਜ਼ਾਈਨ ਕਰੋ ਕਿਉਂਕਿ ਜਿਹੜਾ ਮਨਸੂਬਾ ਸੈਂਟਰ ਦਾ ਲੱਗਦਾ ਸਾਨੂੰ ਸੈਂਟਰ ਦਾ ਮਨਸੂਬਾ ਪੰਜਾਬ ਦੇ ਵਿੱਚ ਇਸ ਕਿਸਮ ਦੇ ਮੈਨੂੰ ਲੱਗ ਰਿਹਾ ਹਾਲਾਤ ਪੈਦਾ ਕਰ ਰਿਹਾ ਕਿ ਇੱਥੇ ਰਾਸ਼ਟਰਪਤੀ ਰਾਜ ਆਂਦੇ ਟਾਈਮ ਦੇ ਵਿੱਚ ਲਾ ਸਕਾਂ ਕਿਉਂਕਿ ਅਨਪਰੋਵੋਕਟ ਪੰਜਾਬ ਦੀ ਟੈਰੀਟਰੀ ਚ 2250 ਮੀਟਰ ਕੁਛਕੇ ਸਾਡੇ ਨੌਜਵਾਨ ਬੱਤਿਆਂ ਨੂੰ ਮਾਰਿਆ ਜਾਏ ਫੱਟੜ ਕੀਤਾ ਜਾਏ ਲਤਾ ਤੋੜੀਆਂ ਜਾਣ ਈਵਨ ਇੱਥੋਂ ਤੱਕ ਮੈਨੂੰ ਪਤਾ ਲੱਗਾ ਬੋਰੀਆਂ ਚ ਪਾ ਕੇ ਚੰਦ ਬੰਦੇ ਇਹਨਾਂ ਦੇ ਸਿਵਲਨ ਕੱਪੜਿਆਂ ਵਿੱਚ ਜਿਹੜੇ ਲੋਕ ਸਨ ਉਹ ਹਰਿਆਣਾ ਪੁਲਿਸ ਦੇ ਨੇ ਕਿ ਪੈਰਾਮਿਲਟਰੀ ਫੋਰਸਸ ਦੇ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਚੁੱਕ ਕੇ ਵੀ ਲੈ ਗਏ ਨੇ ਕਿਸੇ ਨੂੰ ਪਤਾ ਨਹੀਂ ਉੱਥੇ ਭੜਕੀ ਰਿਆ ਤੋ ਸਮੁੱਚੇ ਪੰਜਾਬੀ ਜਗਤ ਨੂੰ ਇੱਕੋ ਕੇ ਖੜੂਣਾ ਪੈਗਾ ਸੈਂਟਰ ਦੀ ਇਹ ਜਿਹੜੀ ਇਹ ਪਾਲਿਸੀ ਹੈ ਇਨੂੰ ਕੰਡੈਮਨਡ ਕਰਨਾ ਪੈਗਾ ਅਸੀਂ ਤੋੜ ਤੱਕ ਲੜਾਈ ਜਿੱਥੋਂ ਤੱਕ ਵੀ ਜਾਣਾ ਹੋਏਗਾ ਕਿਉਂਕਿ ਵੇਖੋ ਦੋ ਚੀਜ਼ਾਂ ਨੇ ਐਜ਼ ਅ ਲੀਡਰ ਆਫ ਅ ਪੋਲਿਟਿਕਲ ਪਾਰਟੀ ਜਿੰਨੀਆਂ ਕਿਸਾਨ ਯੂਨੀਅਨਜ਼ ਨੇ ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਿਹਾ ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕੀਤੀ ਸੀ ਅਸੀਂ ਨਹੀਂ ਚਾਹੁੰਦੇ ਸੀ ਕਿ ਪੋਲਿਟਿਕਲ ਮਦਖਲਤ ਹੋਏ ਤੁਸੀਂ ਕਿਰਪਾ ਕਰਕੇ ਬਾਰਡਰਾਂ ਤੇ ਨਾ ਆਓ ਅਸੀਂ ਇਹ ਗੱਲ ਕਰਨ ਨਹੀਂ ਗਏ ਕਿ ਕੱਲ ਨੂੰ ਕੋਈ ਸਿਆਸੀ ਪਾਰਟੀਆਂ ਦੇ ਜਾਂ ਸਿਆਸੀ ਲੀਡਰਾਂ ਦੇ ਖਾਤੇ ਚੜ ਜਾਵੇ ਕਿ ਇਹਨਾਂ ਨੇ ਆ ਕੰਮ ਕਰਵਾਇਆ ਬਿਲਕੁਲ ਬਟ ਅੱਜ ਜੋ ਪੰਜਾਬ ਦਾ ਹਸ਼ਰ ਹੋ ਰਿਹਾ ਹੈ ਜਾਂ ਜੋ ਪੰਜਾਬ ਦਾ ਹਸ਼ਰ ਹੋਣ ਨੂੰ ਜਾ ਰਿਹਾ ਹੈ ਜਾਂ ਸਮੁੱਚੀ ਕਿਸਾਨੀ ਦਾ ਹੋਣ ਨੂੰ ਜਾ ਰਿਹਾ ਹੈ ਤਾਂ ਅਸੀਂ ਕੋਈ ਮਿਊਟ ਸਪੈਕਟੇਟਰ ਨਹੀਂ ਬਣ ਕੇ ਰਹਿਣਾ ਸਰ ਵੀ ਵਿਲ ਹੈਵ ਟੂ ਫਾਈਟ ਐਜ਼ ਵਨ اور ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ ਆਪਣੇ ਬਿਲਕੁਲ ਮਦਪੇਦ ਭੁੱਲੇ ਹੋਏ ਆਪਣੀ ਜਾਤ ਤੋਂ ਉੱਤੇ ਉੱਠ ਕੇ ਪਾਤ ਤੋਂ ਉੱਤੇ ਉੱਠ ਕੇ ਵੀ ਹੈਵ ਟੂ ਸਟੈਂਡ ਐਜ਼ ਵਨ ਅਗੇਂਸਟ ਦਿਸ ਗਵਰਨਮੈਂਟ ਸੈਂਟਰਲ ਗਵਰਨਮੈਂਟ ਨੇ ਜੋ ਕੁਝ ਕੀਤਾ ਹੈ ਇਹ ਬਹੁਤ ਮਾੜੀ ਗੱਲ ਕੀਤੀ ਹੈ ਤੇ ਭਗਵੰਤ ਮਾਨ ਨੂੰ ਇਹ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਜੀ ਜਿੰਨੇ ਬੰਦੇ ਫੱਟੜ ਨੇ ਉਹਨਾਂ ਸਾਰਿਆਂ ਦਾ ਇੰਡੀਵਿਜੂਅਲ ਕੇਸਸ ਦਰਜ ਹੋਣੇ ਚਾਹੀਦੇ ਨੇ ਭਾਵੇਂ ਇਸ ਟਾਈਮ ਤੱਕ ਭਾਵੇਂ ਅਣਪਛਾਤੇਆਂ ਤੇ ਹੀ ਕਰੋ ਕਿਉਂਕਿ ਅਖੀਰ ਇਨਵੈਸਟੀਗੇਟ ਕਰੋਗੇ ਤੇ ਬੰਦਿਆਂ ਦੇ ਨਾਂ ਆਣਗੇ ਉੰਨੇ ਦੇਰ ਵਾਸਤੇ ਦਫਾ 10302 ਆਦਿ ਇੰਡੀਅਨ ਆਈਪੀਸੀ ਦੇ ਵਿੱਚ ਜਿਹੜਾ ਅਨਲਵਜ ਹੈ ਹੋਮ ਮਿਨਿਸਟਰ ਦੇ ਹਰਿਆਣਾ ਦਾ ਉਹਦੇ ਤੇ ਕੇਸ ਦਰਜ ਕੀਤਾ ਐਂਡ ਦੀ ਕਾਂਗਰਸ ਵਿਲ ਆਲਸੋ ਨਾਕ ਆਟ ਦੀ ਡੋਜ਼ ਆਫ ਦੀ ਟਾਪ ਕੋਰਟਸ ਮੈਂ ਖੁਦ ਹਾਈ ਕੋਰਟ ਦੇ ਵਿੱਚ ਜਲਦੀ ਮੈਂ ਅੱਜ ਵਕੀਲ ਸਾਹਿਬ ਆਪਣੇ ਨਾਲ ਗੱਲ ਵੀ ਕਰ ਲਈ ਅੱਜ ਰਾਤ ਪਹੁੰਚ ਕੇ ਮੈਂ ਉਹਨਾਂ ਨਾਲ ਗੱਲ ਵੀ ਕਰ ਰਿਹਾ ਵੀ ਵਿਲ ਗੋ ਇਨ ਟੂ ਰਿਟ ਇਨ ਦਾ ਹਾਈ ਕੋਰਟ ਕਿ ਬਕਾਇਦਾ ਤੌਰ ਜਿਹੜੀ ਹੈ ਇਹਦੀ ਕੋਈ ਜੁਡੀਸ਼ੀਅਲ ਇਨਕੁਆਰੀ ਕੀਤੀ ਜਾਏ ਐਟ ਦੀ ਹਾਈਐਸਟ ਲੈਵਲ ਕਿਹੜੇ ਬੰਦੇ ਨੇ ਗੋਲੀ ਚਲਾਉਣ ਵਾਲੇ ਉਹਨਾਂ ਨੂੰ ਆਰਡਰ ਕਿਨੇ ਕੀਤਾ ਇਹ ਕਤਲ ਹੋਇਆ ਬੰਦੇ ਫੱਟੜ ਹੋਏ ਨੇ ਇਹਦੀ ਰਿਸਪੌਂਸਿਬਿਲਟੀ ਕਿਹਦੀ ਜਿਹੜਾ ਮਾਲੀ ਨੁਕਸਾਨ ਹੋਇਆ ਕਿਸੇ ਟਾਇਰ ਪਾੜ ਦਿੱਤੇ ਇੰਜਨ ਖਰਾਬ ਕਰ ਦਿੱਤੇ ਉਹ ਤੇ ਚਲੋ ਇੱਕ ਛੋਟੀ ਗੱਲ ਅਟਾ ਜੋ ਉਹ ਹਸ਼ਰੇ ਇਹ ਮੈਂ ਸਮੁੱਚੇਨ ਦੋਸਤਾਨ ਨੂੰ ਤੇ ਡੈਮੋਕ੍ਰੇਸੀ ਨੂੰ ਪਸੰਦ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਵਾਂਗਾ ਵੀ ਵਿਲ ਆਲ ਹੈਵ ਟੂ ਸਟੈਂਡ ਅਪ ਅਗੇਂਸਟ ਦੀ ਡਿਕੋਨਿਨ ਲਾਜ਼ ਐਂਡ ਪੋਲਿਸੀਜ਼ ਆਫ ਦੀ ਸ਼ੈਲਕੀਗਰ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਜੀ ਉਹਦੇ ਵਿੱਚ ਇਹ ਗੱਲ ਜਿਹੜੀ ਰੱਖੀ ਜਾਊਗੀ ਜਿਸ ਤਰ੍ਹਾਂ ਰਾਸ਼ਟਰਪਤੀ ਰਾਜਧਾਨੀ ਦੀਆਂ ਗੱਲਾਂ ਕਰ ਰਹੀ ਹੈ ਜੇ ਇਹਦੀ ਰੱਖੀ ਨਹੀਂ ਜਾਏਗੀ ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ ਉਹਨੂੰ ਬਿਲਕੁਲ ਕਟੇਰੇਚ ਖੜੇ ਕਰਾਂਗੇ ਇਹ ਪੁੱਛਾਂਗੇ ਕਿ 7 ਦਿਨ ਲਗਾਤਾਰ ਇਹ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ ਤੁਸੀਂ ਨੇਰੇ ਬਚੋਲੇ ਬਣ ਕੇ ਫਿਰਦੇ ਰਹੇ ਤੁਹਾਨੂੰ ਅਜੇ ਤੁਹਾਡੇ ਖੂਨ ਖੋਲਿਆ ਨਹੀਂ ਜੋ ਪੰਜਾਬੀਆਂ ਨਾਲ ਹੋ ਰਿਹਾ ਤੁਸੀਂ ਸੈਂਟਰ ਰਿਪ੍ਰੈਜ਼ੈਂਟੇਟਿਵ ਬਣ ਕੇ ਤੁਸੀਂ ਇਹ ਸੋਚਿਆ ਕਿ ਸ਼ਾਇਦ ਤੁਹਾਡੀ ਸੈਂਟਰ ਨਾਲ ਗੱਲ ਰਹੇਗੀ ਤੇ ਤੁਹਾਡਾ ਕੰਮ ਹੈ ਟਪ ਜਾਏਗਾ ਇਹ ਕਿ ਸੈਂਟ ਆਪਣਾ ਸੀ ਜੋ ਇਹ ਗੱਲ ਸਾਰੀ ਲਗਾਤਾਰ ਇਹ ਜਿਹੜਾ ਸੈਸ਼ਨ ਹੈ ਇਹ ਸਟਾਰਮੀ ਸੈਸ਼ਨ ਹੋਏਗਾ ਇਹਦੇ ਵਿੱਚ ਗਵਰਨਮੈਂਟ ਨੂੰ ਕਟਹਿਰੇ 'ਚ ਖੜਾ ਕਰਾਂਗੇ ਭਗਵੰਤ ਮਾਨ ਨੂੰ ਹਰ ਕੀਮਤ ਜਿਹੜੀ ਜੋ ਵੀ ਪੰਜਾਬੀਆਂ ਨਾਲ ਹੋਇਆ ਹੀ ਵਿਲ ਹੈਵ ਟੂ ਅਨਸਰ ਫੋਰ ਵਾਟਐਵਰ ਹਸ ਹੈਪਨਡ ਇਨ ਪੰਜਾਬ ਇਹ ਮੈਂ ਸਮੁੱਚੇ ਪੰਜਾਬ ਨੂੰ ਇਸ ਕਰਕੇ ਜੀ ਆਵਾਜ਼ਾ ਸਾਹਿਬ ਇੱਕ